Hello student, this is Gurpreet. Welcome to my YouTube channel D Studies. ਅੱਜ ਦੀ ਜੋ ਆਪਣੀ ਵੀਡੀਓ ਰਹਿਣ ਵਾਲੀ ਹੈ, ਉਹ 3rd to 5th class ਦੇ ਰਿਗਾਰਡਿੰਗ, ਜੋ ਕਿ ਹੌਲੀਡੇ ਹੋਮਵਰਕ ਹੈਗਾ ਮਈ ਜੂਨ 2024 ਦਾ, ਉਸ ਦੇ ਰਿਗਾਰਡਿੰਗ ਰਹਿਣ ਵਾਲੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਜੋ ਕਿ ਅੰਬ ਕਹਾਣੀ ਬਾਰੇ ਪੜ੍ਹਿਆ ਸੀ ਤੇ ਉਸ ਦੀ ਜੋ ਕਿ ਵਰਕਸ਼ੀਟ ਸੀਗੀ ਇੱਕ ਸੋਲਵ ਕਰੀ ਸੀਗੀ, ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਮੀਂਹ ਕਹਾਣੀ ਬਾਰੇ ਤੇ ਉਸ ਦੀ ਜੋ ਇੱਕ ਵਰਕਸ਼ੀਟ ਹੈ ਉਸ ਨੂੰ ਸੋਲਵ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਦੇਖਦੇ ਆਪਣੀ ਅੱਜ ਦੀ ਵੀਡੀਓ ਵਿੱਚ ਜੋ ਕਿ ਮੀਂਹ ਕਹਾਣੀ ਹੈ, ਇਸ ਦੇ ਬਾਰੇ ਪੜ੍ਹਦੇ ਹਾਂ ਤੇ ਇਸ ਦੀ ਜੋ ਵਰਕਸ਼ੀਟ ਹੈ ਉਸ ਨੂੰ ਸੋਲਵ ਕਰਾਂਗੇ। ਜਿਵੇਂ ਕਿ ਹੈ ਮੀਂਹ ਕਹਾਣੀ। ਕੱਲ੍ਹ ਮੀਂਹ ਪਿਆ ਸੀ, ਅੱਜ ਵੀ ਮੀਂਹ ਪੈ ਰਿਹਾ ਏ, ਸ਼ਾਇਦ ਕੱਲ੍ਹ ਵੀ ਮੀਂਹ ਪਵੇਗਾ। ਅੱਜ ਕੱਲ੍ਹ ਮੀਂਹ ਦਾ ਮੌਸਮ ਚੱਲ ਰਿਹਾ ਏ। ਕਦੇ ਮੀਂਹ ਦੀਆਂ ਵੱਡੀਆਂ ਵੱਡੀਆਂ ਬੂੰਦਾਂ ਡਿੱਗਣ ਲੱਗਦੀਆਂ ਹਨ, ਕਦੇ ਛੋਟੀਆਂ ਛੋਟੀਆਂ ਬੂੰਦਾਂ ਡਿੱਗਣ ਲੱਗਦੀਆਂ ਹਨ। ਕਦੇ ਮੀਂਹ ਤੇਜ਼ ਹੋ ਜਾਂਦਾ ਏ, ਕਦੇ ਬੂੰਦਾਬਾਂਦੀ ਹੋਣ ਲੱਗਦੀ ਹੈ। ਮੀਂਹ ਦਰੱਖਤਾਂ 'ਤੇ ਪੈਂਦਾ ਏ। ਮੀਂਹ ਦੀਆਂ ਬੂੰਦਾਂ ਘਾਹ, ਮਕਾਨ ਅਤੇ ਬੱਚਿਆਂ ਨੂੰ ਗਿੱਲਾ ਕਰ ਦਿੰਦੀਆਂ ਹਨ। ਮੈਨੂੰ ਮੀਂਹ ਚੰਗਾ ਲੱਗਦਾ ਹੈ। ਕੀ ਤੁਹਾਨੂੰ ਵੀ ਮੀਂਹ ਚੰਗਾ ਲੱਗਦਾ ਹੈ? ਤਾਂ ਇਹ ਜੋ ਕਹਾਣੀ ਹੈਗੀ ਆਪਣੀ ਮੀਂਹ ਦੇ ਬਾਰੇ ਆ। ਤਾਂ ਦੇਖਦੇ ਹਾਂ ਇਸ ਦੀ ਜੋ ਵਰਕਸ਼ੀਟ ਹੈਗੀ ਉਸ ਵਿੱਚ ਕੀ ਹੈਗਾ, ਉਸ ਨੂੰ ਸੋਲਵ ਕਰਦੇ ਆਪਾਂ। ਪ੍ਰਸ਼ਨ ਆਪਣਾ ਪ੍ਰਸ਼ਨ ਨੰਬਰ 1, ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਅਤੇ ਚਾਰ ਸ਼ਬਦ ਲਿਖੋ। ਤਾਂ ਜੋ ਕਹਾਣੀ ਦੀ ਤਸਵੀਰ ਦਿੱਤੀ ਗਈ ਹੈ ਉਸ ਨੂੰ ਦੇਖਣਾ ਗਾ ਆਪਾਂ ਧਿਆਨ ਨਾਲ ਤੇ ਉਸ ਵਿੱਚ ਜੋ ਵੀ ਕੁਛ ਆ ਉਹਨੂੰ ਆਪਾਂ ਕੀ ਆ ਉਹਦੇ ਮਤਲਬ ਉੱਤਰ ਲਿਖਾਂਗੇ ਆਪਾਂ, ਚਾਰ ਸ਼ਬਦ ਲਿਖਣੇ ਆਪਣੇ। ਜੋ ਪਹਿਲਾ ਪ੍ਰਸ਼ਨ ਹੈਗਾ, ਤਾਂ ਆਪਾਂ ਨੂੰ ਕਹਾਣੀ ਵਿੱਚ ਦਿਸ ਰਹੇ ਆ ਬੱਦਲ ਦਿਖ ਰਿਹਾ, ਮੀਂਹ ਦੀਆਂ ਬੂੰਦਾਂ ਦਿਖ ਰਹੀਆਂ, ਬੱਚਾ ਦਿਖ ਰਿਹਾ ਹੈਗਾ, ਫੁੱਲ ਤੇ ਪੱਤੀਆਂ ਦਿਸ ਰਹੀਆਂ ਨੇ। ਤਾਂ ਆਪਾਂ ਇੱਥੇ ਲਿਖਾਂਗੇ ਬੱਦਲ, ਬੱਚਾ, ਫੁੱਲ ਅਤੇ ਪੱਤੀਆਂ ਤੇ ਮੀਂਹ ਦੀਆਂ ਬੂੰਦਾਂ। ਇਹ ਆਪਣੇ ਪਹਿਲੇ ਪ੍ਰਸ਼ਨ ਦਾ ਜੋ ਉੱਤਰ ਰਹੂਗਾ। ਅੱਗੇ ਇਸ ਦੇ ਨਾਲ ਹੀ ਦੇਖਦੇ ਆਂਗੇ ਪ੍ਰਸ਼ਨ ਨੰਬਰ 2 ਆ ਜੋ ਆਪਣਾ, ਹੇਠ ਲਿਖੇ ਸ਼ਬਦਾਂ ਨੂੰ ਤੋੜ ਕੇ ਲਿਖੋ ਅਤੇ ਧੁਨੀ ਉਚਾਰਨ ਵੀ ਕਰੋ। ਤਾਂ ਜਿਵੇਂ ਆਪਾਂ ਨੂੰ ਐਗਜ਼ਾਮਪਲ ਦਿੱਤੀ ਗਈ ਹੈ ਸ਼ਾਇਦ, ਤਾਂ ਸ਼ਾਇਦ ਨੂੰ ਕੀ ਹੈਗਾ ਤੋੜ ਕੇ ਲਿਖਿਆ ਗਿਆ ਹੈ। ਤਾਂ ਆਪਾਂ ਮੌਸਮ ਨੂੰ ਲਿਖਾਂਗੇ ਮੌ ਜਮਾ ਸ ਜਮਾ ਮ, ਮੌਸਮ। ਮੀਂਹ, ਜਮਾ ਹ, ਮੀਂਹ। ਬੂੰਦਾਂ, ਇੱਥੇ ਵੱਡਾ ਕਰਕੇ ਲਿਖ ਦਿੰਦੇ ਹਾਂ ਬੂੰਦਾਂ, ਬੂ ਪਲੱਸ ਦਾ, ਬੂੰਦਾਂ। ਅੱਗੇ ਆ ਤੇਜ਼, ਤੇ ਪਲੱਸ ਜ, ਤੇਜ਼। ਤਾਂ ਇਹ ਨੇ ਆਪਣੀ ਜੋ ਕਿ ਧੁਨੀਆਂ ਨੇ, ਜਿਨ੍ਹਾਂ ਨੂੰ ਤੋੜ ਕੇ ਲਿਖਿਆ ਆਪਾਂ ਤੇ ਨਾਲ ਉਚਾਰਨ ਵੀ ਕੀਤਾ। ਅੱਗੇ ਪ੍ਰਸ਼ਨ ਨੰਬਰ 3 ਹੈ, ਅੱਜ ਕੱਲ੍ਹ ਕਿਹੋ ਜਿਹਾ ਮੌਸਮ ਚੱਲ ਰਿਹਾ ਹੈ? ਤਾਂ ਆਪਸ਼ਨ ਨੇ ਆਪਣੇ ਗਰਮੀ ਦਾ, ਸਰਦੀ ਦਾ, ਮੀਂਹ ਦਾ ਤੇ ਪਤਝੜ ਦਾ। ਤੇ ਆਪਾਂ ਕਹਾਣੀ ਪੜ੍ਹੀ ਹੈਗੀ, ਕਹਾਣੀ ਆਪਣੀ ਜੋ ਮੀਂਹ ਦੇ ਬਾਰੇ ਆ। ਤਾਂ ਅੱਜ ਕੱਲ੍ਹ ਜੋ ਕੀ ਆ ਮੌਸਮ ਚੱਲ ਰਿਹਾ ਮੀਂਹ ਦਾ, ਆਪਸ਼ਨ ਨੰਬਰ 3 ਆਪਣਾ ਕਰੈਕਟ ਆਨਸਰ ਹੋ ਜਾਵੇਗਾ। ਅੱਗੇ ਆਪਸ਼ਨ ਨੰਬਰ, ਸੌਰੀ, ਪ੍ਰਸ਼ਨ ਨੰਬਰ 4 ਹੈਗਾ, ਮੀਂਹ ਪੈਂਦਾ ਹੈ ਦਰੱਖਤਾਂ ਤੇ, ਇਸ ਵਾਕ ਨੂੰ ਸਹੀ ਕਰਕੇ ਲਿਖੋ। ਤਾਂ ਆਪਾਂ ਲਿਖਾਂਗੇ, ਇਸ ਨੂੰ ਕਰੈਕਟਲੀ ਲਿਖਾਂਗੇ ਆਪਾਂ, ਮੀਂਹ ਦਰੱਖਤਾਂ ਤੇ ਪੈਂਦਾ ਹੈ। ਮੀਂਹ ਦਰੱਖਤਾਂ ਤੇ ਪੈਂਦਾ ਹੈ। ਤਾਂ ਇਹ ਆਪਣਾ ਪ੍ਰਸ਼ਨ ਨੰਬਰ 4 ਦਾ ਕਰੈਕਟ ਆਨਸਰ ਹੋ ਜਾਵੇਗਾ। ਅੱਗੇ, ਮੀਂਹ ਦੀਆਂ ਬੂੰਦਾਂ ਘਾਹ ਨੂੰ ਡੈਸ਼ ਦਿੰਦੀਆਂ ਹਨ। ਤਾਂ ਆਪਸ਼ਨ ਨੇ ਆਪਣੇ ਸੁੱਕਾ ਕਰ, ਵੱਢ, ਗਿੱਲਾ ਕਰ, ਸਾਫ਼। ਤਾਂ ਜੋ ਮੀਂਹ ਦੀਆਂ ਬੂੰਦਾਂ ਘਾਹ ਨੂੰ ਕੀ ਹੈ, ਗਿੱਲਾ ਕਰ ਦਿੰਦੀਆਂ ਨੇ। ਆਪਸ਼ਨ ਨੰਬਰ 3 ਆਪਣਾ ਕਰੈਕਟ ਆਨਸਰ ਹੋ ਜਾਵੇਗਾ। ਅੱਗੇ ਪ੍ਰਸ਼ਨ ਨੰਬਰ 6 ਆ, ਮੀਂਹ ਵਾਲੇ ਦਿਨ ਬਾਰੇ ਆਪਣੇ ਆਪ ਕੁਝ ਸ਼ਬਦ ਵਾਕ ਲਿਖੋ। ਤਾਂ ਆਪਾਂ ਕੀ ਇੱਥੇ ਮੀਂਹ ਵਾਲੇ ਦਿਨ ਬਾਰੇ ਕੁਛ ਸ਼ਬਦ ਲਿਖਣੇ ਨੇ। ਤਾਂ ਆਪਾਂ ਇਹਨਾਂ ਸ਼ਬਦਾਂ ਨੂੰ ਆਪਾਂ ਕਹਾਣੀ ਵਿੱਚੋਂ ਵੀ ਲਿਖ ਸਕਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਮੀਂਹ ਦਾ ਮੌਸਮ ਚੱਲ ਰਿਹਾ ਏ, ਕਦੇ ਮੀਂਹ ਦੀਆਂ ਵੱਡੀਆਂ ਵੱਡੀਆਂ ਬੂੰਦਾਂ ਡਿੱਗਣ ਲੱਗਦੀਆਂ ਹਨ, ਕਦੇ ਛੋਟੀਆਂ ਛੋਟੀਆਂ ਬੂੰਦਾਂ ਡਿੱਗਣ ਲੱਗਦੀਆਂ ਹਨ, ਕਦੇ ਮੀਂਹ ਤੇਜ਼ ਹੋ ਜਾਂਦਾ ਹੈ, ਕਦੇ ਬੂੰਦਾਬਾਂਦੀ ਹੋਣ ਲੱਗ ਜਾਂਦੀ ਹੈ। ਮੀਂਹ ਦਰੱਖਤਾਂ 'ਤੇ ਪੈਂਦਾ ਹੈ, ਮੀਂਹ ਦੀਆਂ ਬੂੰਦਾਂ ਘਾਹ, ਮਕਾਨ ਅਤੇ ਬੱਚਿਆਂ ਨੂੰ ਗਿੱਲਾ ਕਰ ਦਿੰਦੀਆਂ ਹਨ। ਇਸ ਤਰ੍ਹਾਂ ਕਿ ਆਪਾਂ ਕੁਝ ਸ਼ਬਦ ਜਾਂ ਵਾਕ ਮੀਂਹ ਬਾਰੇ ਲਿਖ ਸਕਦੇ ਹਾਂਗੇ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਅਗਰ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਗਰ ਚੈਨਲ ਤੇ ਨਵੇਂ ਹੋ ਤਾਂ। ਇਸ ਦੇ ਨਾਲ stay blessed, keep smiling and keep growing. Thank you.